ਲੁਧਿਆਣਾ ਦੀ ਕੇਂਦਰੀ ਜੇਲ੍ਹ ਹਮੇਸ਼ਾ ਸੁਰਖੀਆਂ 'ਚ ਰਹੀ ਹੈ। ਕਈ ਵਾਰ ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਕੈਦੀ ਭਿੜਦੇ ਨੇ ਬੈਰਕਾਂ ਦੇ ਵਿੱਚ, ਕਈ ਵਾਰ ਅਜਿਹੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਜਿਸ ਦੇ ਵਿੱਚ ਕੈਦੀ ਤੇ ਹਵਾਲਾਤੀ ਆਪਸ ਦੇ ਵਿੱਚ ਗਲਾਸ ਖੜਕਾਉਂਦੇ ਨਜ਼ਰ ਆਉਂਦੇ ਨੇ, ਪਾਰਟੀਆਂ ਕਰਦੇ ਨਜ਼ਰ ਆਉਂਦੇ ਨੇ ਔਰ ਕਈ ਵਾਰ ਭਾਰੀ ਮਾਤਰਾ ਦੇ ਵਿੱਚ ਜੇਲ੍ਹ ਦੇ ਅੰਦਰੋਂ ਮੋਬਾਈਲ ਫੋਨ ਵੀ ਮਿਲਦੇ ਨੇ। ਪਰ ਹੁਣ ਇੱਕ ਹੋਰ ਵੱਡੀ ਅਪਡੇਟ ਹੈ, ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਕੈਦੀਆਂ ਤੇ ਹਵਾਲਾਤੀਆਂ ਨੇ ਭੱਜਣ ਵਾਸਤੇ ਅੰਦਰੋਂ ਸੁਰੰਗ ਤਿਆਰ ਕੀਤੀ, ਜਿਹੜੀਆਂ ਦੀਵਾਰ ਦੇ ਵਿੱਚੋਂ ਉਹਨਾਂ ਨੇ ਨੀਂਹ ਦੇ ਥੱਲੋਂ ਇੱਟਾਂ ਕੱਢੀਆਂ ਔਰ ਭੱਜਣ ਦੀ ਪੂਰੀ ਤਿਆਰੀ ਸੀ। ਪਰ ਜੇਲ੍ਹ ਪ੍ਰਸ਼ਾਸਨ ਵੱਲੋਂ ਜਦੋਂ ਚੈਕਿੰਗ ਕੀਤੀ ਗਈ ਤਾਂ ਜੇਲ੍ਹ ਦੇ ਅੰਦਰ ਉਹ ਪੂਰਾ ਮਾਮਲਾ ਸਾਹਮਣੇ ਆਇਆ। ਉਹਨਾਂ ਹਵਾਲਾਤੀਆਂ ਤੇ ਮਾਮਲਾ ਦਰਜ ਕਰ ਲਿਆ ਜੇਲ੍ਹ ਪ੍ਰਸ਼ਾਸਨ ਵੱਲੋਂ ਔਰ ਲੋਕਲ ਪੁਲਿਸ ਵੱਲੋਂ ਉਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਔਰ ਹਮੇਸ਼ਾ ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਕਈ ਵਾਰ ਅਸੀਂ ਤਸਵੀਰਾਂ ਬਾਹਰ ਨਸ਼ਰ ਕੀਤੀਆਂ ਨੇ ਕਿ ਕਈ ਵੀਡੀਓ ਵਾਇਰਲ ਹੁੰਦੀਆਂ ਨੇ ਔਰ ਕਈ ਹਵਾਲਾਤੀਆਂ ਨੂੰ ਜਦੋਂ ਪੇਸ਼ੀ ਤੇ ਜੇਲ੍ਹ ਪ੍ਰਸ਼ਾਸਨ ਵੱਲੋਂ ਲਿਜਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਵਿਆਹ ਸਮਾਗਮਾਂ ਦੇ ਵਿੱਚ ਘੁਮਾਇਆ ਜਾਂਦਾ, ਉਹ ਵੀ ਅਸੀਂ ਕਈ ਵੀਡੀਓ ਨਸ਼ਰ ਕੀਤੀਆਂ ਨੇ। ਪਰ ਹੁਣ ਇੱਕ ਵੱਡੀ ਅਪਡੇਟ ਇਹ ਹੈ ਕਿ ਹਵਾਲਾਤੀਆਂ ਨੇ ਭੱਜਣ ਵਾਸਤੇ ਅੰਦਰ ਜੇਲ੍ਹ ਦੀ ਦੀਵਾਰ ਦੇ ਨਾਲ ਬਿਲਕੁਲ ਇੱਟਾਂ ਕੱਢ ਕੇ ਸੁਰੰਗ ਬਣਾਉਣ ਦੀ ਪੂਰੀ ਤਿਆਰੀ ਕੀਤੀ, ਪਰ ਜੇਲ੍ਹ ਪ੍ਰਸ਼ਾਸਨ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ 5-6 ਇੱਟਾਂ ਕੱਢੀਆਂ ਗਈਆਂ ਸੀ ਔਰ ਉਸ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ। ਪਰ ਸਵਾਲ ਇਹੀ ਹੈ ਕਿ ਜੇਲ੍ਹ ਪ੍ਰਸ਼ਾਸਨ ਜਿਸ ਤਰ੍ਹਾਂ ਦੇ ਨਾਲ ਅੰਦਰ ਉਸ ਦੀ ਕਾਰਜ ਪ੍ਰਣਾਲੀ ਚੱਲ ਰਹੀ ਹੈ, ਜਿਸ ਤਰ੍ਹਾਂ ਦੇ ਨਾਲ ਮੋਬਾਈਲ ਫੋਨ ਮਿਲ ਰਹੇ ਨੇ, ਉਹ ਆਪਣੇ ਆਪ ਦੇ ਵਿੱਚ ਜੇਲ੍ਹ ਪ੍ਰਸ਼ਾਸਨ ਦੇ ਸਵਾਲ ਉੱਠਣੇ ਲਾਜ਼ਮੀ ਹੈ। ਲੁਧਿਆਣਾ ਦੇ ਸੈਂਟਰ ਜੇਲ੍ਹ ਦੀਆਂ ਇਹ ਤਸਵੀਰਾਂ ਦਿਖਾ ਰਹੇ ਹਾਂ ਔਰ ਇਸੇ ਲੁਧਿਆਣਾ ਦੇ ਸੈਂਟਰਲ ਜੇਲ੍ਹ ਦੇ ਅੰਦਰੋਂ ਇੱਕ ਵੱਡੀ ਅਪਡੇਟ ਆਈ ਹੈ ਕਿ ਅੰਦਰ ਕੁਝ ਹਵਾਲਾਤੀਆਂ ਨੇ ਭੱਜਣ ਦੇ ਲਈ ਪੂਰੀ ਤਿਆਰੀ ਕੀਤੀ, ਪੂਰੀ ਪਲੈਨਿੰਗ ਕੀਤੀ। ਇੱਕ ਜੇਲ੍ਹ ਦੀ ਦੀਵਾਰ ਦੇ ਨਾਲ ਉਹਨਾਂ ਦੇ ਦੀਵਾਰ ਦੇ ਥੱਲੋਂ ਇੱਟਾਂ ਕੱਢੀਆਂ ਔਰ ਹਜੇ 5-6 ਇੱਟਾਂ ਹੀ ਕੱਢੀਆਂ ਸੀ ਤਾਂ ਜੇਲ੍ਹ ਪ੍ਰਸ਼ਾਸਨ ਨੇ ਚੈਕਿੰਗ ਦੇ ਦੌਰਾਨ ਉਹਨਾਂ ਹਵਾਲਾਤੀਆਂ ਨੂੰ ਫੜ ਲਿਆ ਔਰ ਜਿਹੜੀ ਉਹਨਾਂ ਦੀ ਭੱਜਣ ਦੀ ਤਿਆਰੀ ਸੀ ਉਸ ਨੂੰ ਨਾਕਾਮਯਾਬ ਸਾਬਿਤ ਕਰ ਦਿੱਤਾ। ਸੋ ਸੁਰੰਗਨੁਮਾ ਇਹ ਕਿਹਾ ਜਾ ਸਕਦਾ ਕਿ ਇੱਕ ਸੁਰੰਗਨੁਮਾ ਦੀਵਾਰ ਦੇ ਅੰਦਰੋਂ ਇੱਟਾਂ ਕੱਢ ਕੇ ਉਹ ਪੂਰੀ ਪਲੈਨਿੰਗ ਦੇ ਨਾਲ ਉਹ ਤਿਆਰੀ ਕੀਤੀ ਜਾ ਰਹੀ ਸੀ, ਪਰ ਇਸ ਤੋਂ ਪਹਿਲੇ ਉਹ ਭੱਜਦੇ ਤਾਂ ਜੇਲ੍ਹ ਪ੍ਰਸ਼ਾਸਨ ਨੇ ਚੈਕਿੰਗ ਦੇ ਦੌਰਾਨ ਜੇਲ੍ਹ ਦੇ ਅੰਦਰੋਂ ਉਸ ਪੂਰੀ ਹਵਾਲਾਤੀਆਂ ਦੀ ਭੱਜਣ ਦੀ ਤਿਆਰੀ ਨੂੰ ਨਾਕਾਮਯਾਬ ਸਾਬਿਤ ਕਰ ਦਿੱਤਾ ਔਰ ਉਹਨਾਂ ਤੇ ਮਾਮਲਾ ਦਰਜ ਕਰ ਦਿੱਤਾ, ਲੋਕਲ ਪੁਲਿਸ ਦੇ ਹਵਾਲੇ ਕਰ ਦਿੱਤਾ। ਉਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪਰ ਸਵਾਲ ਇਹ ਹੈ ਕਿ ਲੁਧਿਆਣਾ ਦੀ ਸੈਂਟਰ ਜੇਲ੍ਹ ਦੇ ਅੰਦਰ ਤਕਰੀਬਨ 3000 ਤੋਂ ਉੱਪਰ ਹਵਾਲਾਤੀ ਤੇ ਕੈਦੀ ਨੇ ਔਰ ਜੇਲ੍ਹ ਪ੍ਰਸ਼ਾਸਨ ਅੰਦਰ ਹਰ ਵਾਰ ਜਦੋਂ ਤਲਾਸ਼ੀ ਲੈਂਦਾ ਹੈ ਤਾਂ ਕਈ ਵਾਰ ਭਾਰੀ ਮਾਤਰਾ ਦੇ ਵਿੱਚ ਮੋਬਾਈਲ ਫੋਨ ਮਿਲਦੇ ਨੇ। ਸਵਾਲ ਇਹ ਹੈ ਕਿ ਮੋਬਾਈਲ ਫੋਨ ਅੰਦਰ ਪਹੁੰਚਦੇ ਕਿਵੇਂ ਨੇ, ਅੰਦਰ ਮੋਬਾਈਲ ਫੋਨ ਜਾਂ ਨਸ਼ਾ ਕਿਸ ਤਰ੍ਹਾਂ ਪਹੁੰਚਦਾ ਅੰਦਰ? ਪਿਛਲੇ ਦਿਨਾਂ ਦੇ ਵਿੱਚ ਦੋ ਸਹਾਇਕ ਸੁਪਰੀਟੈਂਡੈਂਟ ਤੇ ਜੇਲ੍ਹ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਸੀ, ਉਹਨਾਂ ਤੇ ਮਾਮਲਾ ਦਰਜ ਕੀਤਾ ਗਿਆ ਸੀ। ਉਹਨਾਂ ਦੋ ਸਹਾਇਕ ਸੁਪਰੀਟੈਂਡੈਂਟ ਤੇ ਇਲਜ਼ਾਮ ਸੀ ਕਿ ਉਹ ਜੇਲ੍ਹ ਦੇ ਵਿੱਚ ਹਵਾਲਾਤੀਆਂ ਤੇ ਕੈਦੀਆਂ ਨੂੰ ਮੋਬਾਈਲ ਮੁਹੱਈਆ ਕਰਵਾਉਂਦੇ ਨੇ ਅਤੇ ਨਾਲ ਹੀ ਨਸ਼ਾ ਮੁਹੱਈਆ ਕਰਵਾਉਂਦੇ ਨੇ। ਸੋ ਉਹਨਾਂ ਦੋਹਾਂ ਸਹਾਇਕ ਸੁਪਰੀਟੈਂਡੈਂਟਾਂ ਤੇ ਲੋਕਲ ਪੁਲਿਸ ਨੇ ਮਾਮਲਾ ਦਰਜ ਕੀਤਾ ਔਰ ਹਜੇ ਵੀ ਉਹ ਜਾਂਚ ਜਾਰੀ ਹੈ। ਪਰ ਉਸ ਤੋਂ ਪਹਿਲੇ ਇੱਕ ਹੋਰ, ਉਸ ਤੋਂ ਬਾਅਦ ਇਹ ਮਾਮਲਾ ਸਾਹਮਣੇ ਆਂਦਾ ਇਸ ਜੇਲ੍ਹ ਦੇ ਅੰਦਰੋਂ ਕਿ ਹਵਾਲਾਤੀ ਪੂਰੀ ਭੱਜਣ ਦੀ ਤਿਆਰੀ ਕਰ ਰਹੇ ਸੀ। ਅੰਦਰ ਜਿੱਥੇ ਹਵਾਲਾਤੀਆਂ ਦੀ ਬੈਰਕਾਂ ਹੁੰਦੀਆਂ ਨੇ, ਉੱਥੇ ਇੱਕ ਦੀਵਾਰ ਸੀ ਜੇਲ੍ਹ ਦੇ ਪਰਲੇ ਪਾਸੇ, ਸੜਕ ਜਿੱਥੇ ਪੈਂਦੀ ਹੈ ਉਹਦੇ ਥੱਲੋਂ, ਦੀਵਾਰ ਦੇ ਥੱਲੋਂ ਇੱਟਾਂ ਕੱਢੀਆਂ ਜਾ ਰਹੀਆਂ ਸੀ। ਔਰ ਜਦੋਂ ਇੱਟਾਂ ਕੱਢੀਆਂ ਗਈਆਂ ਤਾਂ ਦੂਸਰੇ ਦਿਨ ਜਦੋਂ ਅੱਜ ਪੁਲਿਸ ਨੇ ਪੂਰੀ ਅੰਦਰ ਚੈਕਿੰਗ ਕੀਤੀ ਤਾਂ ਪੁਲਿਸ ਨੇ ਪਾਇਆ ਕਿ ਦੀਵਾਰ ਦੇ ਥੱਲੋਂ ਨੀਂਹ ਦੇ ਅੰਦਰੋਂ ਉਹ ਇੱਟਾਂ ਕੱਢ ਕੇ ਪੂਰੀ ਸੁਰੰਗਨੁਮਾ ਹਵਾਲਾਤੀ ਉਹ ਪੂਰੀ ਭੱਜਣ ਦੀ ਤਿਆਰੀ ਕਰ ਰਹੇ ਸੀ। ਉਸ ਇੱਟਾਂ ਕੱਢ ਕੇ ਉਸ ਪੂਰੇ ਪਾੜ ਨੂੰ ਉਹ ਅੰਜਾਮ ਦੇ ਰਹੇ ਸੀ। ਪਰ ਇਸ ਤੋਂ ਪਹਿਲੇ ਜੇਲ੍ਹ ਪ੍ਰਸ਼ਾਸਨ ਨੇ ਤਲਾਸ਼ੀ ਦੇ ਦੌਰਾਨ ਉਸ ਪੂਰੀ ਹਵਾਲਾਤੀਆਂ ਦੀ ਭੱਜਣ ਦੀ ਤਿਆਰੀ ਨੂੰ ਨਾਕਾਮਯਾਬ ਸਾਬਿਤ ਕਰਤਾ ਔਰ ਦੋਹਾਂ ਨੂੰ ਲੋਕਲ ਪੁਲਿਸ ਦੇ ਹਵਾਲੇ ਕਰ ਦਿੱਤਾ। ਹਜੇ ਗਿਣਤੀ 2 ਤੋਂ 3 ਦੱਸੀ ਜਾ ਰਹੀ ਹੈ, ਪਰ ਹਜੇ ਜਾਂਚ ਤੋਂ ਬਾਅਦ ਇਹ ਜੇਲ੍ਹ ਪ੍ਰਸ਼ਾਸਨ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰੇਗਾ, ਉਹਨਾਂ ਕੋਲੋਂ ਪੁੱਛਗਿੱਛ ਕਰੇਗਾ ਕਿ ਇਸ ਦੇ ਪਿੱਛੇ ਪੂਰੀ ਪਲੈਨਿੰਗ ਹੋਰ ਕਿੰਨੇ ਹਵਾਲਾਤੀਆਂ ਦੀ ਸੀ।
ਹਾਂ ਸਰ, ਜੇਲ੍ਹ ਸੁਪਰਡੈਂਟ ਬੋਲ ਰਹੇ ਹੋ ਨਾ?
ਹਾਂਜੀ ਹਾਂਜੀ।
ਨਵੀਨ ਸ਼ਰਮਾ ਬੋਲ ਰਿਹਾ ਸਰ, PTC news ਤੋਂ।
ਹਾਂਜੀ।
ਸਰ, ਅੱਜ ਨਾ ਇੱਕ ਬਰੀਫਿੰਗ ਦੇ ਵਿੱਚ FIR ਦਰਜ ਕੀਤੀ ਆ, ਉਹ ਅੰਦਰ ਪਾੜ ਲਗਾ ਰਹੇ ਸੀ 8-10 ਇੱਟਾਂ ਦਾ। ਇਹ ਕੀ ਮਤਲਬ ਸੁਰੰਗ ਬਣਾ ਰਹੇ ਸੀ, ਕੀ ਸੀ ਮਤਲਬ ਹੈ?
ਸੁਰੰਗ ਨਹੀਂ, ਉਹ ਸੁਰੰਗ ਤਾਂ ਆਪਾਂ ਧਰਤੀ 'ਚ ਹੁੰਦੀ ਆ, ਉਹ ਕੰਧ 'ਚ ਉਹਨਾਂ ਨੇ ਪੰਜ ਚਾਰ ਇੱਟਾਂ ਕੱਢੀਆਂ ਸੀਗੀਆਂ।
ਹੂੰ ਹੂੰ
ਉਹ ਫਿਰ ਪਤਾ ਲੱਗ ਗਿਆ ਵੀ ਉਹ ਉਹਦਾ ਕਰਕੇ FIR ਦਰਜ ਕਰਾਈ ਹੈ।
ਇਹ ਭੱਜਣ ਦੀ ਤਿਆਰੀ ਸੀ ਸਰ ਇਹ ਬੰਦੇ, ਹਵਾਲਾਤੀ ਜਾਂ ਕੈਦੀ ਸੀ?
ਦੇਖੋ, ਹੁਣ ਜੇ ਕੋਈ ਇੱਟਾਂ ਕੱਢ ਰਿਹਾ ਤਾਂ ਕਿਸੇ ਗੱਲ ਕਰਕੇ ਹੀ ਕੱਢ ਰਿਹਾ।
ਹੂੰ ਹੂੰ
ਪਰ ਇਹ ਹੈ ਵੀ ਹੁਣ ਭੱਜਣ ਦੀ ਤਿਆਰੀ ਸੀ ਕਿ ਕੀ ਸੀ, ਉਹ ਤਾਂ ਉਹਨਾਂ ਨੇ ਮੰਨਿਆ ਤਾਂ ਹੈ ਨਹੀਂ, ਪਰ ਜਿਹੜੇ ਜਿਨ੍ਹਾਂ 'ਤੇ ਉਹ ਇਨਕੁਆਇਰੀ ਕਰੀ ਤੇ ਸ਼ੱਕ ਲੱਗਿਆ, ਉਹਨਾਂ 'ਤੇ ਪਰਚਾ ਦਰਜ ਕਰਾ ਤਾ। ਜੇ ਉਹ ਮੰਨਣਗੇ ਤੇ ਫੇਰ ਹੀ ਦੱਸਣਗੇ ਨਾ ਵੀ ਅਸੀਂ ਭੱਜਣ ਦੀ ਤਿਆਰੀ ਸੀ ਕੀ ਸੀ।
ਸਰ, ਕਿੰਨੇ ਕੁ ਹਵਾਲਾਤੀ ਜਾਂ ਕੈਦੀ ਨੇ? ਹਵਾਲਾਤੀ ਸੀ, ਕੈਦੀ ਸੀ?
ਨਹੀਂ, ਇੱਕ ਦੋ ਹੀ ਸੀ, ਦੋ, ਇੱਕ ਸੀਗਾ ਕਿ ਦੋ ਮੇਰੇ।
ਕਿਹੜੇ ਕਿਹੜੇ ਕੇਸ ਸਰ?
ਉਹਨਾਂ ਦੇ ਪਰਚੇ ਹੁਣ ਮੈਂ ਅੱਜ ਹਾਈ ਕੋਰਟ 'ਚ ਆ, ਹੁਣ ਮੇਰੇ ਧਿਆਨ 'ਚ ਨਹੀਂ ਇਹ।
ਹੂੰ ਹੂੰ ਮਤਲਬ ਇੱਟਾਂ ਇੱਟਾਂ ਇਸੇ ਕਰਕੇ ਕੱਢੀਆਂ ਹੋਣੀਆਂ, ਮਤਲਬ ਕੋਈ ਪਲੈਨਿੰਗ ਬਣਾ ਰਹੇ ਸੀ?
ਕਹਿ ਸਕਦੇ, ਹੋ ਸਕਦਾ ਕੋਈ ਇੱਦਾਂ ਦਾ ਕੁਛ ਦਿਮਾਗ 'ਚ ਤਾਂ ਚੱਲਦਾ ਹੀ ਹੋਣਾ।
ਹੂੰ ਹੂੰ ਹੂੰ। ਹੁਣ ਇਹਨਾਂ ਤੇ ਮਾਮਲਾ ਦਰਜ ਕਰ ਦਿੱਤਾ ਸਰ ਪੁਲਿਸ, ਲੋਕਲ ਪੁਲਿਸ ਨੇ?
ਹਾਂ, ਪਰਚਾ ਦਰਜ। ਹਾਂਜੀ ਹਾਂਜੀ।
ਠੀਕ ਹੈ ਸਰ।
ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC news, Ludhiana.